Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨੀਲੀ ਰਾਵੀ ਦਾ ਤੋਹਫਾ ਲੈ ਕੇ ਆਏ ਆ। ਦਰਸ਼ਕ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਨੀਲੀ ਰਾਵੀ ਬੂਰੀ, ਤੇ ਆਪਾਂ ਨੀਲੀ ਰਾਵੀ ਕੱਟੀ ਲੈ ਕੇ ਆਏ। ਤਕਰੀਬਨ ਸਾਲ ਦੀ ਹੋਊਗੀ ਇਹ। ਤੁਸੀਂ ਦੇਖ ਸਕਦੇ ਹੋ, ਸਾਰੇ ਮਾਰਕਰ ਪੂਰੇ ਆ, ਪੈਰਾਂ ਦੀ ਚਿੱਟੀ ਆ ਤੇ ਪੂਛ ਚਿੱਟੀ ਆ। ਆ ਦੇਖ ਲਓ ਤੁਸੀਂ, ਸੂਲ ਚਿੱਟੀ ਆ ਤੇ ਮੂੰਹ ਦੀ ਚਿੱਟੀ ਆ ਤੇ ਸਾਰੇ ਮਾਰਕਰ ਪੂਰੇ ਆ, ਤੁਸੀਂ ਵੇਖ ਸਕਦੇ ਹੋ। ਥਣ ਥੁਣਾਂ ਦੀ ਕੁਆਲਿਟੀ ਪੂਰੀ ਵਧੀਆ ਗਾ। ਆ ਦਿਖਾ ਦਿੰਨੇ ਆ ਮੈਂ, ਲੈ ਵੀਰੇ ਤੋਰੀਂ ਕਰਾਂ ਮਾੜੀ ਜੀ। ਥਣ ਥੁਣ ਦੇਖ ਸਕਦੇ ਐਨ ਪੂਰਾ, ਦੇਖੋ ਐਨ ਵਧੀਆ ਝੋਲੀ ਦੀ ਆ, ਵਧੀਆ ਕੱਟੀ ਨੇ ਬਣਨਾ ਗਾ। ਜਿਸ ਵੀਰ ਤੋਂ ਲੈਤੀ ਆ, ਵੀਰ ਕਹਿੰਦਾ ਸੀਮਨ ਪੂਰੇ ਵਧੀਆ ਦੀ ਸੀ ਸੀਗੀ। ਇਹ ਰੋਕ ਲੈ ਵੀਰੇ, ਦਿਖਾ ਦਈਏ ਆਪਾਂ ਕਰਾਂ ਹੋਰ ਇੱਕ ਵਾਰੀ। ਤੇ ਐਨ ਪੂਰੀ ਵਧੀਆ, ਜੇ ਕਿਸੇ ਵੀਰ ਨੂੰ ਜ਼ਰੂਰਤ ਹੈ, ਐਨ ਵਧੀਆ ਪਾਲਣ ਵਾਲੇ ਵੀਰ ਨੂੰ ਵਧੀਆ ਕਰੂਗੀ। ਸਿੰਗਾਂ ਸੁੰਗਾਂ ਦੀ ਬਣਤਰ ਤੁਸੀਂ ਦੇਖ ਸਕਦੇ ਹੋ, ਸਿੰਗਾਂ ਦੀ ਬਣਤਰ ਆ ਦੇਖ ਲਓ, ਸਿੰਗ ਮੋੜਦੀ ਜਾਂਦੀ ਹੈ ਨਾਲ ਤੇ ਸਿੰਗਾਂ ਸੁੰਗਾਂ ਸਿੰਗ ਵੀ ਇਹਨੇ ਨਾਲ ਮੋੜ ਜਾਣੇ। ਸਾਲ ਕੁ ਦੀ ਤਕਰੀਬਨ ਹੈਗੀ ਆ। ਤੇ ਆਪਾਂ ਇੱਕ ਵਾਰੀ ਮਾੜਾ ਜਿਹਾ ਗੇੜਾ ਲੈ ਜੀ ਮਾੜੀ ਜਿਹੀ ਹੋਰ ਗਾਹਾਂ ਨੂੰ, ਆਪਾਂ ਦਿਖਾ ਦਿੰਨੇ ਆ। ਆਹ ਦੇਖ ਲਓ ਦਰਸ਼ਕ ਵੀਰੋ, ਐਨ ਵਧੀਆ ਬਣਨਾ ਕੱਟੀ ਨੇ, ਕੁਆਲਿਟੀ ਪੂਰੀ ਵਧੀਆ ਕੁਆਲਿਟੀ ਦੀ ਆ, ਤੁਸੀਂ ਚੈੱਕ ਕਰ ਲਓ। ਜੇ ਕਿਸੇ ਵੀਰ ਨੂੰ ਜ਼ਰੂਰਤ ਆ ਤੇ ਆਪਣੇ ਨਾਲ ਕੰਟੈਕਟ ਕਰ ਲਿਓ, 98774 34800, 98774 34800। ਵੀਰ ਕਰ ਲਓ ਕੰਟੈਕਟ ਤੇ ਕਰੋ ਫੋਨ ਤੇ, ਆਪਾਂ ਰੇਟ ਦੀ ਗੱਲ ਕਰ ਲਾਂਗੇ ਫੋਨ ਤੇ, ਤੇ ਪਹੁੰਚ ਵਗੈਰਾ ਕਿਵੇਂ ਵੀ ਹੋਇਆ ਆਪਾਂ ਕਰਾਂਗੇ ਤੇ ਵਧੀਆ ਤੋਂ ਵਧੀਆ ਬਰੀਡ ਦੀਆਂ ਕੱਟੀਆਂ ਆਪਾਂ ਲਿਆਉਂਦੇ ਰਹਾਂਗੇ ਦਰਸ਼ਕ ਵੀਰੋ, ਤੇ ਵਧੀਆ ਵਧੀਆ ਕੱਟੀਆਂ ਦਿਖਾਉਂਦੇ ਰਹਾਂਗੇ ਤੇ ਬੂਰੀਆਂ ਵੀ ਲਿਆਵਾਂਗੇ। ਨੀਲੀ ਰਾਵੀ ਆਪਾਂ ਨੀਲੀ ਰਾਵੀ ਸੀਗੀ ਇੱਕ, ਉਹ ਸੇਲ ਹੋ ਗਈ। ਹੁਣ ਇਹ ਛੋਟੀ ਕੱਟੀ ਆ, ਤਕਰੀਬਨ ਸਾਲ ਦੀ ਆ। ਦੇਖੋ ਸਾਲ ਦੀ, ਜਿਵੇਂ ਇੱਕ ਸਾਲ ਦੀ ਆ ਤੇ ਉਸ ਹਿਸਾਬ ਨਾਲ ਇਹਦੀ ਬਣਤਰ ਦੇਖੋ ਕਿੰਨੀ ਵਧੀਆ ਗਾ ਸਾਲ ਦੇ ਹਿਸਾਬ ਨਾਲ। ਤੇ ਇਹਨੇ ਪੂਰੀ ਵਧੀਆ ਬਣ ਜਾਣਾ ਕੱਟੀ ਨੇ, ਤੇ ਵਧੀਆ ਸੀਮਨ ਵਗੈਰਾ ਦੀ ਆਈ ਕਰਾਈ ਜਾਵੇ ਤਾਂ ਵਧੀਆ ਬੱਚੇ ਕੱਢੂਗੀ। ਤੇ ਆਪਣਾ ਨੰਬਰ ਆ 98774 34800, ਕਰੋ ਕੰਟੈਕਟ ਤੇ ਕਰ ਲਓ ਫੋਨ। ਤੇ ਆਪਾਂ ਜੇ ਕਿਸੇ ਵੀਰ ਨੂੰ ਲੋੜ ਆ ਤਾਂ ਆਪਾਂ ਕੱਟੀ ਸੇਲ ਕਰਨੀ ਆ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਲਓ, ਤੁਹਾਨੂੰ ਵਧੀਆ ਵਧੀਆ ਵੀਡੀਓ ਦਿਖਾਉਂਦੇ ਰਹੀਏ। ਧੰਨਵਾਦ ਦੋਸਤੋ।